ਫਗਵਾੜਾ ਦੇ ਮੇਲੀ ਗੇਟ ਵਿਖੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦ ਇੱਥੇ ਰਹਿੰਦੇ ਇੱਕ ਵਿਅਕਤੀ ਤੇ ਉਸ ਦੀ ਪਤਨੀ ਦੀ ਸ਼ਹਿ ਤੇ ਉਸ ਦੀ ਮਾਸੀ ਦੇ ਲੜਕੇ ਨੇ ਕੁਝ ਵਿਅਕਤੀਆਂ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਦੌਰਾਨ ਉਕਤ ਵਿਅਕਤੀ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਮੌਕੇ ਹਸਪਤਾਲ ਵਿੱਚ ਜੇਰੇ ਇਲਾਜ ਜ਼ਖਮੀ ਵਿਅਕਤੀ ਨੇ ਦੱਸਿਆ ਕਿ ਉਸ ਦਾ ਉਸ ਦੀ ਪਤਨੀ ਦੇ ਨਾਲ ਤਲਾਕ ਦਾ ਕੇਸ ਚੱਲ ਰਿਹਾ ਹੈ, ਜਿਸ ਦੇ ਚਲਦਿਆਂ ਉਸ ਦੇ ਹੀ ਮਾਸੀ ਦੇ ਮੁੰਡੇ ਨੇ ਉਸ ਦੀ ਪਤਨੀ ਦੀ ਸ਼ਹਿ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਉਹ ਜ਼ਖਮੀ ਹੋ ਗਿਆ। ਫਿਲਹਾਲ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਗਿਆ ਹੈ। ਪੀੜਤ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਮੇਰੇ ਨਾਲ ਮੇਰੀ ਘਰ ਵਾਲੀ ਉਹਨਾਂ ਡਿਵੋਰਸ ਦਾ ਕੇਸ ਚੱਲਦਾ ਪਿਆ ਆ। ਉਹਨੇ ਇੱਕ ਦਿਨ ਮੈਨੂੰ ਫੋਨ ਕੀਤਾ ਕਿ ਵੀ ਮੈਂ ਅਲਮਾਰੀ ਲੈਣ ਆਉਣਾ ਆ। ਮੈਂ ਫਿਰ ਉਹਦਾ ਜਿਹੜਾ ਦੂਜਾ ਗੋਪੀ ਆ, ਮਾਸੀ ਦਾ ਮੁੰਡਾ ਮੇਰੀ ਦਾ, ਉਹ ਉਹਦੇ ਨਾਲ ਰਲ ਕੇ ਆਇਆ। ਅਲਮਾਰੀ ਜਿੱਦਣ ਚੱਕਣ ਆਉਣੀ, ਉਹ ਤੋਂ ਇੱਕ ਦਿਨ ਪਹਿਲਾਂ ਆਇਆ ਅਤੇ ਦਰਵਾਜ਼ੇ 'ਚ ਲੱਤਾਂ ਮਾਰ ਕੇ ਗਿਆ, ਕਹਿੰਦਾ ਤੈਨੂੰ ਵੱਢਣਾ ਆ। ਦੂਜੇ ਦਿਨ ਜਿੱਦਣ ਅਲਮਾਰੀ ਚੱਕਣ ਆਏ, ਅਲਮਾਰੀ ਮੈਂ ਚੱਕ ਕੇ ਬਾਹਰ ਰੱਖਤੀ। ਉਹ ਆਏ, ਉਹਨੇ ਮੇਰੇ 'ਤੇ ਟੱਕ ਲਾਏ, ਟੱਕ ਮਾਰੇ, ਮੇਰੀ ਚੈਨੀ ਖੋਲ ਖੋਲ ਕੇ ਲੈ ਗਏ ਅਤੇ ਕੜਾ ਲੈ ਗਏ ਅਤੇ ਪੈਸੇ ਲੈ ਗਏ ਮੇਰੇ ਘਰ।
ਅਤੇ ਜਿਹੜਾ ਕੜਾ ਸੀਗਾ ਸੋਨੇ ਦਾ ਸੀਗਾ?
ਹਾਂਜੀ।
ਚੈਨੀ ਵੀ ਸੋਨੇ ਦੀ?
ਹਾਂਜੀ।
ਕੋਈ ਜਿਹੜਾ ਜਿਹੜੇ ਉੱਪਰ ਤੁਹਾਡੇ 'ਤੇ ਉਹਨਾਂ ਨੇ ਵਾਰ ਵਗੈਰਾ ਕੀਤੇ ਆ, ਕਿੰਨੇ ਵਿਅਕਤੀਆਂ ਨੇ ਵਾਰ ਕੀਤੇ ਅਤੇ ਕਾਹਦੇ ਨਾਲ ਕੀਤੇ ਉਹਨਾਂ ਨੇ ਵਾਰ ਤੁਹਾਡੇ 'ਤੇ?
ਹਾਂਜੀ। ਉਹਨਾਂ ਨੇ ਉਹ ਉਹਨਾਂ ਕੋਲ ਲੱਕੜਾਂ ਬੰਜੇ ਸੀਗੇ ਅਤੇ ਛੇ ਜਾਣੇ ਸੀਗੇ ਉਹ, ਅਤੇ ਉਹ ਦਾਤ ਜਿਹਾ ਸੀਗਾ ਉਹਨਾਂ ਕੋਲ ਇੱਕ।
ਕੋਈ ਤੁਹਾਡੇ ਪਹਿਚਾਣ ਦੇ ਵਿੱਚ ਹੈ ਵਿਅਕਤੀ?
ਇੱਕ ਤਾਂ ਇੱਕ ਤਾਂ ਮੇਰੀ ਮਾਸੀ ਦਾ ਮੁੰਡਾ ਜਿਹੜਾ ਗੁਰਪ੍ਰੀਤ ਆ, ਗੁਰਪ੍ਰੀਤ ਸਿੰਘ ਸਨ of Kuldeep Singh, Babeli ਪਿੰਡ ਤੋਂ ਉਹ, ਅਤੇ ਨਾਲ ਉਹਦੇ ਦੋਸਤ ਚਾਚੇ ਤਾਇਆਂ ਦੇ ਮੁੰਡੇ ਸੀਗੇ। ਅਤੇ ਮੌਕੇ ਦੀ ਮੈਂ ਜਿਹੜੀ ਮੈਂ ਜਦੋਂ ਉਹ ਚਲ ਗਏ ਵੀ ਸਾਰੀ ਵੀਡੀਓ ਬਣਾਈ ਪਈ ਆ ਕੀ ਕੀ ਕੀਤਾ ਉਹਨੇ, ਉਹ ਮੇਰੇ ਕੋਲ ਹੈਗੀ ਆ।
ਅਤੇ ਉਹ ਸੀ ਸੀ ਟੀ ਕੈਮਰੇ 'ਚ ਆਏ ਆ ਬੰਦੇ?
ਉਹ ਮੋੜ 'ਤੇ ਘਰ ਹੈਗਾ ਆ, ਦੋ ਤਿੰਨ ਘਰਾਂ ਦੇ ਲੱਗੇ ਹੋਆ, ਉਹ 'ਚ ਆਏ ਹੋਊਗੇ ਸ਼ਾਇਦ।
ਅਤੇ ਤੁਸੀਂ ਕੱਢੇ ਉਹ, ਭਾਲ ਕੀਤੀ ਉਹ ਕੈਮਰਿਆਂ 'ਚ?
ਨਹੀਂ, ਉੱਤੇ ਮੈਂ ਤਾਂ ਇੱਥੇ ਹੋਸਪਿਟਲ ਆ ਗਿਆ ਸੀਗਾ।
ਕਿੰਨੇ ਵਜੇ ਇਹ ਹਾਦਸਾ ਹੋਇਆ?
ਇਹ ਕੱਲ੍ਹ ਹੋਇਆ ਸਾਢੇ ਕੁ ਚਾਰ ਵਜੇ, ਪੰਜ ਵਜੇ ਕੋਲ।
ਸ਼ਾਮੀ ਹੋਇਆ।
ਹਾਂਜੀ ਹਾਂਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਕਿ ਹਾਂ, ਮੈਂ ਕੱਲ੍ਹ ਸਵੇਰੇ ਦੇ ਕੇ ਆਇਆ ਸੀਗਾ ਕਿ ਮੈਨੂੰ ਆਹ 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 ਗੁਰਪ੍ਰੀਤ ਸਿੰਘ ਇਹ ਤੋਂ ਖਤਰਾ ਆ ਵੀ ਇਹ ਮੈਨੂੰ ਜਾਨ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੰਦਾ ਆ। ਅਤੇ ਸ਼ਾਮ ਨੂੰ ਸ਼ਾਮ ਨੂੰ ਮੇਰੇ 'ਤੇ ਇਹ ਹੋ ਗਈ।
ਅਤੇ ਜਿਹੜੇ ਲੋਕ ਆਏ ਸੀਗੇ, ਕਾਹਤੇ ਆਏ ਸੀਗੇ, ਮੋਟਰਸਾਈਕਲਾਂ 'ਤੇ ਆਏ ਸੀ?
ਮੋਟਰਸਾਈਕਲਾਂ 'ਤੇ ਆਏ ਸੀ, ਪਿੱਛੇ ਖੜ੍ਹੇ ਕਰਕੇ ਆਏ ਸੀ, ਉੱਥੋਂ ਗਲੀ 'ਚ ਤੁਰ ਕੇ ਵੜੇ।
ਅਤੇ ਜਿਹੜੀ ਤੁਹਾਡੀ ਵਾਈਫ ਦਾ ਨਾਮ ਵਗੈਰਾ ਕੀ ਆ ਉਹਨਾਂ ਦਾ?
ਉਹਦਾ ਨਾਂ ਗੁਰਸ਼ਰਨਦੀਪ ਕੌਰ ਆ, ਸਨ of Harjinder Singh, Mehli gate, ਤਮਾਕੂ ਕੋਟਾ ਮੁਹੱਲਾ।
ਕਿੱਥੇ ਦੇ ਰਹਿਣ ਵਾਲੇ ਆ?
ਉਹਨਾਂ ਦੀ ਸ਼ਹਿ ਨਾਲ ਸਾਰਾ ਕੁਛ ਹੋ ਰਿਹਾ ਆ।
ਕੀ ਮੰਗ ਰੱਖਦੇ ਹਾਂ ਆਪਾਂ?
ਮੈਨੂੰ ਇਨਸਾਫ ਚਾਹੀਦਾ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।